ਲੋ ਮਿੱਤਰੋ, ਜਿਹੜੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵਛੇਰੀ, ਪੂਰੀ ਚੰਗੀ ਤੇ ਪੂਰੀ ਚੰਗੀ ਬਲੱਡ ਲਾਈਨ ਦੀ ਤੇ ਸੋਹਣੀ ਸੁੱਖੀ ਤੇ ਖੁੱਲੇ ਹੱਡਾਂ ਦੀ ਵਛੇਰੀ ਆ। ਤੇ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ, 3.75 ਮਹੀਨੇ ਦੀ ਵਛੇਰੀ ਆ। ਦੇਖੋ ਤੇ ਵਛੇਰੀ ਸੋਹਣੀ ਸੁਨੱਖੀ, ਕੱਦ ਕਾਠ ਦੀ, ਪਿੱਠ ਪੁੜਾ ਚੈੱਕ ਕਰੋ। ਆ ਵਛੇਰੀ ਦੇਖੋ, ਖੜਨੀ ਖੁੜਨੀ ਚੈੱਕ ਕਰੋ, ਕੰਨਾਂ ਕੁੰਨਾਂ ਦੀ ਵਛੇਰੀ ਦੀ, ਕੰਨ ਕਣੌਤੀ ਦੇਖੋ। ਇਹ ਮਿੱਤਰੋ ਅਲਬਖਸ਼ ਘੋੜੇ ਦੀ ਬੱਚੀ ਹੈ ਤੇ ਦਰੋਣੇ ਦੀ ਪੋਤੀ ਆ। ਬਹੁਤ ਚੰਗੀ ਤੇ ਮਾਂ ਵਾਲੇ ਪਾਸੇ ਬਹੁਤ ਚੰਗੀ ਆ ਬਈ, ਚੰਗੀ ਬਲੱਡ ਲਾਈਨ ਦੀ ਆ ਮਾਂ ਇਹਦੀ, 62 ਇੰਚ ਦੀ ਮਾਂ ਗੀ ਇਹਦੀ। ਤੇ ਬਾਕੀ ਦਰੋਣੇ ਤਾਂ ਹਰ ਇੱਕ ਹੀ ਜਾਣਦਾ, ਅਲਬਖਸ਼ ਦੀ ਬੱਚੀ ਹੈਗੀ ਇਹ, ਦਰੋਣੇ ਦੀ ਪੋਤੀ ਆ। ਤੇ ਪੂਰੀ ਸੋਹਣੀ ਤੇ ਚੰਗੀ ਵਛੇਰੀ ਆ ਭਰਾਵਾ, ਤੇ ਵਧੀਆ ਵਛੇਰੀ ਹੈ। ਜੇ ਕਿਸੇ ਵੀਰ ਨੇ ਸ਼ੌਂਕ ਨਾਲ ਰੱਖਣੀ ਹੈ ਤੇ ਬਾਈ ਹੋਰੀ ਇਹਦਾ ਮੁੱਲ ਕਰਨਗੇ ਫੋਨ ਤੇ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਬਾਈ ਹੋਰਾਂ ਨਾਲ ਕਰ ਲਓ ਸੰਪਰਕ। ਸੋਹਣੀ ਵਛੇਰੀ ਆ, ਮੁੱਠੇ ਮਾਠੇ ਦੇਖੋਗੇ, ਕੰਨ ਕਣੌਤੀ ਦੀ, ਧੌਣ ਧੂਣ ਦੇਖੋਗੇ, ਹਰ ਇੱਕ ਪਾਸਿਓਂ ਪਿੱਠ ਪੁੜਾ ਵੀ ਬਹੁਤ ਚੰਗਾ ਗਾ। ਅੱਗੇ ਖੜਨੀ ਦੇਖੋ ਵਛੇਰੀ ਦੀ, ਆਹ ਦੇਖੋ ਪਿੱਠ ਪੁੜਾ, ਰਾਜੀ ਰੂਜੀ, ਪੂਰੀ ਭਲੀ ਵਛੇਰੀ ਹੈਗੀ ਤੇ ਪੂਰੀ ਸੋਹਣੀ 3.75 ਮਹੀਨਿਆਂ ਦੀ ਵਛੇਰੀ ਆ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਲਵਾਉਣੀ ਹੋਈ ਤਾਂ ਪਿੱਛੇ ਆਪਣਾ ਨੰਬਰ ਦਿੱਤਾ, ਉਹ 'ਤੇ ਆਪਣੇ ਨਾਲ ਸੰਪਰਕ ਕਰ ਲਿਓ, ਬਿਲਕੁਲ ਫ੍ਰੀ ਐਡ ਲਾਵਾਂਗੇ। ਤੇ ਜਿਹਨੇ ਚਾਹੀਦੀ ਹੋਈ ਜਿਹਨੂੰ ਵਛੇਰੀ, ਆ ਬਾਈ ਹੋਰਾਂ ਦੇ ਨਾਲ ਕਰ ਲਿਓ ਸੰਪਰਕ। ਪੂਰੀ ਸੋਹਣੀ ਤੇ ਚੰਗੀ ਵਛੇਰੀ ਹੈਗੀ, 62 ਇੰਚ ਮਾਂ ਦੀ ਹਾਈਟ ਸੀਗੀ, ਚੰਗੀ ਬਲੱਡ ਲਾਈਨ ਦੀ ਮਾਂ ਗੀ, ਅਲਬਖਸ਼ ਘੋੜੇ ਦੀ ਬੱਚੀ ਆਪ ਆ ਇਹ, ਦਰੋਣੇ ਦੀ ਪੋਤੀ ਆ। ਓਕੇ ਮਿੱਤਰੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।